ਸ਼ੁਰੂਆਤ ਲਿਖੀਆਂ ਹੋਈਆਂ ਦੋ ਲਾਈਨਾਂ। ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਤੇ, ਉੱਗਣ ਵਾਲੇ ਉੱਗ ਪੈਂਦੇ ਪਾੜ ਕੇ ਸੀਨੇ ਪੱਥਰਾਂ ਦੇ। ਅਕਾਲ ਸਾਰਿਆਂ ਨੂੰ, ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਸਾਡਾ ਨਵਾਂ ਟੌਪਿਕ
ਆ ਇੱਛਾ ਬਲ ਤੇ ਡੂੰਘੀਆਂ ਛਾਵਾਂ, ਜਮਾਤ 11ਵੀਂ, ਵਿਸ਼ਾ ਚੋਣਵੀਂ ਪੰਜਾਬੀ। ਆਪਾਂ ਸ਼ੁਰੂ ਕਰਦੇ ਹਾਂ ਉਹਨੂੰ। ਸਾਂਝ ਹੋਈ ਪਰਛਾਵੇਂ ਛੁਪ ਗਏ, ਕਿਉਂ ਇੱਛਾ ਬਲ ਤੂੰ ਜਾਰੀ। ਨੈ ਸਰੋਂਦ ਕਰ ਰਹੀ ਉਵੇਂ ਹੀ, ਤੈਂ ਟੁਰਨੋਂ ਵੀ ਨਾ ਹਾਰੀ। ਸੈਲਾਨੀ ਤੇ ਪੰਛੀ ਮਾਲੀ ਹਨ, ਸਭ ਆਰਾਮ ਵਿੱਚ ਆਏ। ਸਹਿਮ ਸਵਾਦਲਾ ਛਾ ਰਿਹਾ ਸਾਰੇ ਤੇ, ਕੁਦਰਤ ਟਿਕ ਗਈ ਸਾਰੀ। ਇਹਦੇ ਵਿੱਚ ਭਾਈ veer singh ji ਕੀ ਕਹਿੰਦੇ ਆ? ਇੱਛਾ ਬਲ ਤੇ ਡੂੰਘੀਆਂ ਛਾਵਾਂ ਦੇ ਵਿੱਚ ਕੀ ਇੱਥੇ ਇਹਦੇ ਵਿੱਚ ਉਹ ਕੀ ਪ੍ਰਤੀਤ ਕਰ ਰਹੇ ਆ? ਉਹ ਕਹਿ ਰਹੇ ਆ ਕਿ ਜਿਹੜੀ ਕਸ਼ਮੀਰ ਦੇ ਝਰਨੇ ਦਾ ਜਿਹੜਾ ਚਸ਼ਮਾ ਵਾ, ਜਿਹੜਾ ਵਗ ਰਿਹਾ ਵਾ, ਉਹਦੇ ਚੱਲਣ ਨਾਲ, ਹੈ ਨਾ, ਉਹਦੇ ਨਾਲ ਸਵਾਲ ਜਵਾਬ ਕਰ ਰਹੇ ਆ। ਠੀਕ ਹੈ, ਆਪਾਂ ਇਹਦਾ ਪ੍ਰਸੰਗ ਕਰਦੇ ਹਾਂ, ਇਹਦੀ ਵਿਆਖਿਆ ਵੀ ਫਿਰ ਉਸ ਤੋਂ ਬਾਅਦ। ਪ੍ਰਸੰਗ ਦੇ ਵਿੱਚ ਕੀ ਹੈ? ਇਹ ਕਾਵਿ ਟੋਟਾ ਆਧੁਨਿਕ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪੁਸਤਕ ਵਿੱਚ ਦਰਜ Bhai veer singh ji ਦੀ ਰਚੀ ਹੋਈ ਕਵਿਤਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚੋਂ ਲਿਆ ਗਿਆ ਹੈ। ਇਸ ਕਵਿਤਾ ਵਿੱਚ ਕਵੀ ਨੂੰ ਸਾਰੀ ਕੁਦਰਤ ਚੇਤਨ ਰੂਪ ਵਿੱਚ ਕਿਸੇ ਰਹੱਸਮਈ ਉਦੇਸ਼ ਦੇ ਆਹਰ ਵਿੱਚ ਲੱਗੀ ਹੋਈ ਪ੍ਰਤੀਤ ਹੁੰਦੀ ਹੈ। ਇਸ ਵਿੱਚ ਉਹ ਕਸ਼ਮੀਰ ਦੇ ਚਸ਼ਮੇ ਇੱਛਾ ਬਲ ਨਾਲ ਪ੍ਰਸ਼ਨ ਉੱਤਰ ਕਰਦਾ ਹੈ। Bhai veer singh ji ਕੀ ਕਹਿੰਦੇ ਆ ਕਿ ਉਹ ਕਿਹਦੇ ਨਾਲ ਪ੍ਰਸ਼ਨ ਉੱਤਰ ਕਰ ਰਹੇ ਆ? ਪ੍ਰਸ਼ਨ ਉੱਤਰ ਦੇ ਵਿੱਚ ਇਹ ਸਾਰੀ ਕਵਿਤਾ ਆ। ਪਹਿਲਾਂ Bhai veer singh ji ਉਹਨਾਂ ਨੂੰ ਕਰਦੇ ਆ ਫਿਰ, ਠੀਕ ਹੈ, ਅਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਇੱਛਾ ਬਲ, ਜਿਹੜਾ ਚਸ਼ਮਾ ਆ ਕਸ਼ਮੀਰ ਦਾ, ਉਹ ਉਹਨਾਂ ਨੂੰ ਆਨਸਰ ਦੇ ਰਿਹਾ, ਉੱਤਰ ਦੇ ਰਿਹਾ। ਵਿਆਖਿਆ ਕਰਦੇ ਹਾਂ। Bhai veer singh ji ਚਸ਼ਮੇ ਨੂੰ ਪ੍ਰਸ਼ਨ ਕਰਦੇ ਹੋਏ ਕਹਿੰਦੇ ਹਨ ਕਿ ਹੇ ਇੱਛਾ ਬਲ, ਸ਼ਾਮ ਪੈ ਗਈ ਹੈ, ਦਿਨ ਢਲ ਗਿਆ ਹੈ, ਪਰ ਤੂੰ ਅਜੇ ਵੀ ਉਸੇ ਚਾਲ ਨਾਲ ਚੱਲ ਰਿਹਾ ਹੈ। ਇੱਧਰ ਉੱਧਰ ਸੈਰ ਕਰਨ ਵਾਲੇ ਸੈਲਾਨੀ, ਪੰਛੀ ਅਤੇ ਬਾਗਾਂ ਦੇ ਮਾਲੀ ਸਭ ਆਰਾਮ ਕਰਨ ਲਈ ਆਪਣੇ ਟਿਕਾਣੇ 'ਤੇ ਚਲੇ ਗਏ ਹਨ ਅਤੇ ਚਾਰੇ ਪਾਸੇ ਇੱਕ ਆਨੰਦ ਭਰੀ ਚੁੱਪ ਛਾ ਗਈ ਹੈ। ਸਾਰੀ ਕੁਦਰਤ ਟਿਕ ਰਹੀ ਹੈ, ਪਰ ਤੂੰ ਹਜੇ ਵੀ ਉਸੇ ਰਾਹ ਦੇ ਵਿੱਚ ਉਸੇ ਹੀ ਚਾਲ ਦੇ ਨਾਲ ਚੱਲ ਰਿਹਾ ਹੈ। ਇਸ ਦਾ ਕੀ ਕਾਰਨ ਹੈ? Bhai veer singh ji ਕਹਿੰਦੇ ਕਿ ਸਾਰੇ ਪੰਛੀ ਘਰਾਂ ਨੂੰ ਆ ਗਏ, ਸੈਲਾਨੀ ਜਿਹੜੇ ਕਮਾਈਆਂ ਕਰਨ ਗਏ ਸੀ ਉਹ ਵੀ ਘਰਾਂ ਨੂੰ ਆ ਗਏ, ਪਰ ਜਿਹੜਾ ਤੂੰ ਆ ਉਹ ਕਿਵੇਂ ਤੂੰ ਚੱਲ ਰਿਹਾ ਵਾ, ਉਹਦੇ ਬਾਰੇ ਉਹਨਾਂ ਨੇ ਪ੍ਰਸ਼ਨ ਕੀਤਾ। ਅਤੇ ਅੱਗੋਂ ਜਿਹੜਾ ਇੱਛਾ ਬਲ ਕੀ ਉੱਤਰ ਦਿੰਦਾ, ਉਹ ਅਸੀਂ ਪੜ੍ਹਦੇ ਹਾਂ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ, ਉਹ ਕਰ ਆਰਾਮ ਨਹੀਂ ਬਹਿੰਦੇ। ਨਿਉ ਵਾਲੇ ਨੈਣਾਂ ਕੀ ਨੀਂਦਰ, ਉਹ ਦਿਨੇ ਰਾਤ ਪਏ ਵਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਏ, ਟੋਰ ਅਨੰਤ ਉਹਨਾਂ ਦੀ, ਵਸਲੋਂ ਓਰੇ ਮੁਕਾਮ ਨਾ ਕੋਈ, ਸੋ ਚਾਲ ਪਏ ਨਿੱਤ ਰਹਿੰਦੇ। ਇਹਦੇ 'ਚ ਵੀ ਪ੍ਰਸੰਗ ਆਪਾਂ ਸੇਮ ਲਿਖਣਾ, ਵਿਆਖਿਆ ਇਹਦੀ ਕਰਦੇ ਹਾਂ ਕਿ ਜਦੋਂ Bhai veer singh ji ਨੇ ਇੱਛਾ ਬਲ ਤੋਂ ਪ੍ਰਸ਼ਨ ਕੀਤਾ ਕਿ ਤੂੰ ਕਿਵੇਂ ਇੱਦਾਂ ਚੱਲੀ ਜਾ ਰਿਹਾ, ਚੱਲੀ ਜਾ ਰਿਹਾ ਆਪਣੀ ਚਾਲ 'ਤੇ, ਤੂੰ ਰੁਕਦਾ ਨਹੀਂ, ਤਾਂ ਅੱਗੋਂ ਝਰਨਾ ਕੀ ਉੱਤਰ ਦਿੰਦਾ ਆ, ਉਹ ਆਪਾਂ ਦੇਖਦੇ ਹਾਂ। ਚਸ਼ਮਾ ਕੀ ਉੱਤਰ ਦਿੰਦਾ, ਉਹ ਦੇਖਦੇ ਹਾਂ। ਚਸ਼ਮੇ ਨੇ ਉੱਤਰ ਦਿੱਤਾ ਕਿ ਸੰਝ ਪੈ ਜਾਣ ਉੱਤੇ ਵੀ ਉਸੇ ਦੇ ਚੱਲਦੇ ਰਹਿਣ ਦਾ ਕਾਰਨ ਇਹ ਹੈ ਕਿ ਉਸਦੇ ਅੰਦਰ ਵਸਦੀ ਪ੍ਰੀਤਮ ਦੇ ਮਿਲਾਪ ਦੀ ਖਿੱਚ। ਜਿਨ੍ਹਾਂ ਦੇ ਦਿਲ ਵਿੱਚ ਆਪਣੇ ਪ੍ਰੀਤਮ ਲਈ ਖਿੱਚ ਹੁੰਦੀ ਹੈ, ਉਹ ਕਦੇ ਵੀ ਆਰਾਮ ਨਾਲ ਨਹੀਂ ਬਹਿੰਦੇ। ਜਿਨ੍ਹਾਂ ਅੱਖਾਂ ਨੂੰ ਨੇਹ ਲੱਗ ਚੁੱਕਾ ਹੁੰਦਾ ਹੈ, ਉਹਨਾਂ ਨੂੰ ਕਦੇ ਵੀ ਨੀਂਦ ਨਹੀਂ ਆਉਂਦੀ। ਉਹ ਰਾਤ ਦਿਨ ਪ੍ਰੀਤਮ ਦੀ ਭਾਲ ਲਈ ਖੁੱਲ੍ਹੀਆਂ ਰਹਿੰਦੀਆਂ ਹਨ ਅਤੇ ਉਸ ਦੀ ਭਾਲ ਵਿੱਚ ਲੱਗੀਆਂ ਰਹਿੰਦੀਆਂ ਹਨ। ਉਹਨਾਂ ਨੂੰ ਪ੍ਰੀਤਮ ਦੇ ਮਿਲਾਪ ਦੀ ਇੱਕੋ ਲਗਨ ਹੁੰਦੀ ਹੈ, ਇਸ ਕਰਕੇ ਉਹਨਾਂ ਦੀ ਚਾਲ ਵਿੱਚ ਕੋਈ ਫਰਕ ਨਹੀਂ ਪੈਂਦਾ। ਪ੍ਰੀਤਮ ਦੇ ਮਿਲਾਪ ਤੋਂ ਉਰੇ ਉਹਨਾਂ ਦਾ ਕੋਈ ਪੜਾਅ ਨਹੀਂ ਹੁੰਦਾ, ਇਸ ਲਈ ਉਹ ਰਾਤ ਦਿਨ ਆਪਣੀ ਚਾਲੇ ਤੁਰੇ ਰਹਿੰਦੇ ਹਨ। ਭਾਵ ਰੱਬ ਦੇ ਪ੍ਰੇਮ, ਸੁੱਖ ਆਰਾਮ ਦੀ ਪਰਵਾਹ ਨਹੀਂ ਕਰਦੇ ਅਤੇ ਉਹ ਆਪਣੇ ਪ੍ਰੀਤਮ ਦੇ ਮਿਲਾਪ ਦੀ ਤਾਂਘ ਵਿੱਚ ਰਾਤ ਦਿਨ ਯਤਨ ਕਰਦੇ ਰਹਿੰਦੇ ਹਨ। ਠੀਕ ਹੈ, ਇਹਦੇ ਵਿੱਚ ਉਹ ਕਹਿੰਦਾ ਕਿ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਆਪਣੇ ਪ੍ਰੀਤਮ ਨੂੰ ਮਿਲਣ ਦੀ ਨੇਹ ਜਾਂ ਪਿਆਰ ਭੁੱਖ ਲੱਗ ਜਾਂਦੀ ਹੈ, ਉਹਨਾਂ ਨੂੰ ਫਿਰ ਨੀਂਦ ਨਹੀਂ ਆਉਂਦੀ। ਇਹੀ ਕਾਰਨ ਹੈ ਮੇਰੇ ਚੱਲਣ ਦਾ ਕਿ ਮੈਨੂੰ ਆਪਣੇ ਪ੍ਰਭੂ ਪ੍ਰੀਤਮ ਨੂੰ ਮਿਲਣਾ ਹੈ ਅਤੇ ਉਹ ਮੇਰੇ ਅੰਦਰ ਉਹਨਾਂ ਦੇ ਮਿਲਾਪ ਦੀ ਖਿੱਚ ਆ, ਤਾਂ ਹੀ ਮੈਂ ਜਿਹੜਾ ਚੱਲਦਾ ਜਾ ਰਿਹਾ। ਇਹ ਸੀਗੀ ਭਾਈ veer singh ji ਦੀ ਕਵਿਤਾਵਾਂ ਤਿੰਨੋਂ। ਇਸ ਤੋਂ ਪਹਿਲੀਆਂ ਵੀਡੀਓਜ਼ ਦਾ ਲਿੰਕ ਵੀ ਮੈਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ, ਤੁਸੀਂ ਉਹਨਾਂ ਨੂੰ ਜਾ ਕੇ ਦੇਖ ਲੈਣਾ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ, ਤਾਂ ਜੋ ਮੈਂ ਹੋਰ ਇੱਦਾਂ ਦੀ।